ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਪਿੰਡ ਆਸਪੁਰ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਪ੍ਰਕਾਸ਼ ਪੁਰਬ 12 ਫਰਵਰੀ ਨੂੰ ਆ ਰਿਹਾ, ਉਸ ਦੇ ਸੰਦਰਭ ਦੇ ਵਿੱਚ ਪਿੰਡ ਆਸਪੁਰ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਵੱਖੋ ਵੱਖ ਪਿੰਡਾਂ ਦੇ ਵਿੱਚੋਂ ਜਿਹੜਾ ਹੋ ਕੇ ਵਾਪਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇਗਾ, ਉਸ ਦਾ ਨਗਰ ਕੀਰਤਨ ਸਜਾਇਆ ਗਿਆ। ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਸਿੱਖਿਆ ਹੈ, ਉਹ ਸਾਨੂੰ ਸਾਰਿਆਂ ਨੂੰ ਆਪਣੇ ਜੀਵਨ ਦੇ ਵਿੱਚ ਉਤਾਰਨੀ ਚਾਹੀਦੀ ਹੈ। ਜਿਵੇਂ ਉਹਨਾਂ ਨੇ ਕਿਹਾ ਕਿ ਐਸੋ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਜਿਹੜੀ ਗੁਰੂ ਮਹਾਰਾਜ ਦੀ ਸਿੱਖਿਆ ਹੈ ਕਿ ਜਿਹੜੇ ਛੋਟੇ ਵੱਡੇ ਸਭ ਬਰਾਬਰ ਵਸਣ, ਸਾਨੂੰ ਆਪਸੀ ਭਾਈਚਾਰਕ ਸਾਂਝ ਬਣਾਉਂਦੇ ਹੋਏ ਆਪਸ ਦੇ ਵਿੱਚ ਪ੍ਰੇਮ ਭਾਵ ਦੇ ਨਾਲ ਰਹਿਣਾ ਚਾਹੀਦਾ। ਸਾਰਿਆਂ ਨੂੰ ਬਰਾਬਰੀ ਦਾ ਅਧਿਕਾਰ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲੈ ਕੇ ਦਿੱਤਾ ਹੈ। ਤੇ ਮੈਂ ਇਹੀ ਅਪੀਲ ਕਰਦਾ ਹਾਂ ਕਿ ਗੁਰੂ ਰਵਿਦਾਸ ਜੀ ਮਹਾਰਾਜ ਤੋਂ ਅਸੀਂ ਸਿੱਖਿਆ ਲਈਏ ਔਰ ਸਾਰੇ ਇਕੱਠੇ ਹੋ ਕੇ ਇਲਾਕੇ ਦੀ ਬਿਹਤਰੀ ਲਈ ਔਰ ਸਮਾਜ ਦੀ ਬਿਹਤਰੀ ਲਈ ਕੰਮ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ।
ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਜਨਮ ਦਿਹਾੜਾ ਮਨਾਉਂਦੇ ਹੋਏ ਸੰਗਤਾਂ ਸ੍ਰੀ ਗੁਰੂ ਰਵਿਦਾਸ ਮੰਦਿਰ ਆਸਪੁਰ ਤੋਂ ਚੱਲ ਕੇ ਪਿੰਡ ਬਡਾਲੀਆਂ, ਸਵਾਰ, ਸੇਖਾਂ ਮੱਤਾ, ਸਨੇੜਾ, ਗੱਗੜ, ਜੁਗਿਆਲ ਤੋਂ ਹੁੰਦੀਆਂ ਹੋਈਆਂ, ਬਾਬਾ ਹਰਦਾਸ ਦੇ ਦਰਬਾਰ ਤੋਂ ਹੁੰਦੀਆਂ ਪਿੰਡ ਆਸਪੁਰ ਦੁਆਰਾ ਪਰਤਣਗੀਆਂ ਜੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਸੰਗਤਾਂ ਬਹੁਤ ਉਤਸ਼ਾਹ ਨਾਲ ਮਨਾ ਰਹੀਆਂ ਹਨ। ਸਤਿਗੁਰੂ ਰਵਿਦਾਸ ਮਹਾਰਾਜ ਇਹਨਾਂ ਦੇ ਮਿਹਰ ਭਰਿਆ ਹੱਥ ਰੱਖੇ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇਹ ਹਰ ਸਾਲਾਂ ਦੀ ਤਰ੍ਹਾਂ ਗੁਰੂ ਮਹਾਰਾਜ ਦੇ ਨਗਰ ਕੀਰਤਨ ਸਜਾਏ ਜਾ ਰਹੇ ਹੈ। 648ਵਾਂ ਗੁਰੂ ਮਹਾਰਾਜ ਦੇ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਸਭ ਸੰਗਤਾਂ ਦੀ ਸਹਿਯੋਗ ਨਾਲ ਇਹ ਨਗਰ ਕੀਰਤਨ ਸਜਾਏ ਗਏ ਹੈ। ਪਿੰਡ ਆਸਪੁਰ ਵਿਖੇ ਤੋਂ ਚਲੇ ਹੈ। ਇਹ ਹੁਣ ਥਾਂ ਥਾਂ ਪਿੰਡਾਂ ਵਿੱਚ ਹੀ ਜਾਂਦੇ ਹੋਏ, ਜਿੱਦਾਂ ਮੰਨ ਲਓ ਵੀ ਸਵਾਰ ਗਏ ਆ, ਇੱਥੋਂ ਸਨੇੜਾ ਆਏ ਹਾਂ, ਸਨੇੜੇ ਤੋਂ ਗੱਗੜ ਜਾਣਾ ਹੈ, ਗੱਗੜ ਤੋਂ ਪਿੰਡ ਘੁਗਾਲਾ ਵੀ ਜਾਵਾਂਗੇ, ਫਿਰ ਉੱਥੋਂ ਘੁਗਾਲਾ ਤੋਂ ਹੁੰਦੇ ਹੋਏ ਜਗਿਆਲ ਵਿੱਚ ਜਾਣਾ ਹੈ, ਫਿਰ ਬਾਬਾ ਹਰੀਦਾਸ ਮੰਦਿਰ ਵੀ ਸੰਗਤਾਂ ਪਹੁੰਚਣਗੀਆਂ। ਉੱਥੇ ਲੰਗਰ ਦੀ ਵੀ ਸੁਵਿਧਾ ਕੀਤੀ ਗਈ ਹੈ। ਲੰਗਰ ਦੀ ਤਾਂ ਵੈਸੇ ਇੱਥੇ ਵੀ ਆਸਪੁਰ ਤੇ ਹੋ ਰਹੀ ਹੈ ਸੁਵਿਧਾ, ਸੰਗਤ ਖਾ ਰਹੀ ਹੈ। ਤੇ ਜਗਿਆਲ ਤੋਂ ਫਿਰ ਵਾਪਸੀ ਆਸਪੁਰ ਵਿਖੇ ਪਹੁੰਚ ਜਾਣਾ ਹੈ। ਫਿਰ ਮਹਾਰਾਜ ਦੇ ਗੁਰਦੁਆਰਾ ਸਾਹਿਬ ਸ਼ਾਮੀ ਟਾਈਮ 5:30, 6 ਹੋ ਜਾਣੇ ਹੈ। ਸੋ ਸੰਗਤਾਂ ਬੜੇ ਧੂਮ-ਧਾਮ ਨਾਲ ਸਹਿਯੋਗ ਦੇ ਰਹੀਆਂ ਹੈ। ਬਾਕੀ ਸਾਨੂੰ ਪਿੰਡਾਂ ਦਾ ਵੀ ਬੜਾ ਸਹਿਯੋਗ ਹੈ, ਜਿਹੜੇ ਬਹੁਤ ਸਾਥ ਦਿੰਦੇ ਹੈ। ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਹੈ। ਸਾਡੇ ਨਾਲ ਨਾਲ ਗੁਰੂ ਮਹਾਰਾਜ ਤੁਰੇ ਹਨ। ਅਸੀਂ ਇਹਨਾਂ ਗੁਰੂ ਮਹਾਰਾਜ ਦੇ ਬਹੁਤ ਬਹੁਤ ਧੰਨਵਾਦੀ ਹਾਂ।